ਅੱਜ ਲੋਕ ਸਭਾ ਹਲਕਾ ਬਠਿੰਡਾ ਦੇ ਪਿੰਡ ਕੋਟਗੁਰੂ ਵਿਖੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ ਲੋਕਾਂ ਦੇ ਸਵਾਲਾਂ ਵਿੱਚ ਉਦੋਂ ਘਿਰ ਗਏ, ਜਦੋਂ ਉਹ ਪਿੰਡ ਕੋਟਗੁਰੂ ਵਿਖੇ ਆਪਣਾ ਚੋਣ ਪ੍ਰਚਾਰ ਕਰਨ ਲਈ ਪਹੁੰਚੇ ਸਨ। ਇਸ ਮੌਕੇ ਉਹਨਾਂ ਦੇ ਨਾਲ ਵਿਧਾਇਕ ਅਮਿਤ ਰਤਨ ਕੋਟਫੱਤਾ ਵੀ ਮੌਜੂਦ ਸਨ। ਮਨਜੀਤ ਸਿੰਘ ਡੀਐਸਪੀ ਬਠਿੰਡਾ ਦਿਹਾਤੀ ਅਤੇ ਸੰਦੀਪ ਸਿੰਘ ਭਾਟੀ ਐਸਐਚਓ ਥਾਣਾ ਸੰਗਤ ਸਮੇਤ ਵੱਡੀ ਪੁਲਿਸ ਫੋਰਸ ਨੂੰ ਨਾਲ ਲੈ ਕੇ ਪਹੁੰਚੇ ਗੁਰਮੀਤ ਸਿੰਘ ਖੁੱਡੀਆਂ ਨੂੰ ਲਗਭਗ ਦਸ ਮਿੰਟ ਦੇ ਕਰੀਬ ਲੋਕਾਂ ਦੇ ਸਵਾਲਾਂ ਦਾ ਸਾਹਮਣਾ ਕਰਨਾ ਪਿਆ। ਇਸ ਮੌਕੇ ਗੁਰਮੀਤ ਸਿੰਘ ਖੁੱਡੀਆਂ ਨੇ ਕੁਝ ਸਵਾਲਾਂ ਦਾ ਜਵਾਬ ਦੇਣ ਦੀ ਕੋਸ਼ਿਸ਼ ਕੀਤੀ, ਪਰ ਜ਼ਿਆਦਾਤਰ ਸਵਾਲ ਕਰਨ ਵਾਲੇ ਵਿਅਕਤੀ ਗੁਰਮੀਤ ਸਿੰਘ ਖੁੱਡੀਆਂ ਵੱਲੋਂ ਦਿੱਤੇ ਗਏ ਜਵਾਬਾਂ ਤੋਂ ਨਾਖੁਸ਼ ਨਜ਼ਰ ਆਏ। ਪਿੰਡ ਕੋਟਗੁਰੂ ਦੇ ਵਸਨੀਕ ਜਸਕਰਨ ਸਿੰਘ ਗੋਰਾ ਅਤੇ ਰਾਮ ਸਿੰਘ ਦਾ ਕਹਿਣਾ ਸੀ ਕਿ ਪਿੰਡ ਦੀਆਂ ਸਮੱਸਿਆਵਾਂ ਸੰਬੰਧੀ ਉਹਨਾਂ ਦੀ ਸਰਕਾਰੀ ਦੁਆਰੇ ਕੋਈ ਸੁਣਵਾਈ ਨਹੀਂ ਹੁੰਦੀ, ਜਿਸ ਕਾਰਨ ਉਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਤੋਂ ਖਫਾ ਹਨ। ਇਸੇ ਲਈ ਅੱਜ ਉਹਨਾਂ ਨੇ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੂੰ ਸਵਾਲ ਪੁੱਛਣ ਦਾ ਪ੍ਰੋਗਰਾਮ ਬਣਾਇਆ। ਇਸ ਮੌਕੇ ਹੋਰਨਾਂ ਤੋਂ ਇਲਾਵਾ ਜਸਮੇਲ ਸਿੰਘ ਬੱਗਾ, ਗੁਰਮੀਤ ਸਿੰਘ, ਹਰਵਿੰਦਰ ਸਿੰਘ, ਰਣਧੀਰ ਸਿੰਘ ਆਦਿ ਮੌਜੂਦ ਸਨ। ਸਵਾਲ ਪੁੱਛਣ ਸਮੇਂ ਮੌਜੂਦ ਉਕਤ ਸਾਰੇ ਵਿਅਕਤੀ ਅਲੱਗ-ਅਲੱਗ ਜਥੇਬੰਦੀਆਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਨੌਜਵਾਨ ਭਾਰਤ ਸਭਾ ਤੇ ਪੰਜਾਬ ਖੇਤ ਮਜ਼ਦੂਰ ਯੂਨੀਅਨ ਨਾਲ ਸੰਬੰਧਿਤ ਸਨ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂਜੀ ਬਾਈ।
ਸਾਡੇ ਸਵਾਲ।
ਸਾਡੇ ਕੋਲ ਸਵਾਲ ਹੈ ਜੀ, ਅਸੀਂ ਤੁਹਾਨੂੰ ਕਰਨੇ ਆ।
ਬਾਈ ਜੀ, ਕੋਈ ਨਹੀਂ, ਦੱਸੋ, ਕੋਈ ਗੱਲ ਨਹੀਂ।
ਹਾਂਜੀ, ਬਸ ਇੱਕ ਤਾਂ ਇਹ
ਇੱਕ ਤਾਂ ਇੱਕ ਮਿੰਟ ਵੀਰੇ, ਇੱਕ ਤਾਂ ਸਾਰੇ ਪਿੰਡ ਵਾਲਿਆਂ ਨੂੰ ਅਸੀਂ ਆਹ ਸਪਸ਼ਟ ਕਰ ਦਈਏ, ਜਿਹੜੇ ਭਰਾ ਸਾਡੇ ਤੇ ਗੁੱਸਾ ਕਰਦੇ ਸੀਗੇ ਵੀ ਯਾਰ ਤੁਸੀਂ ਦੂਜਿਆਂ ਨੂੰ ਨਹੀਂ ਕਰਿਆ ਆਏ।
ਇੱਕ ਇੱਕ
ਇੱਕ ਤਾਂ ਪਹਿਲੀ ਗੱਲ ਤਾਂ ਉਹ ਸਰਕਾਰ ਹੈ ਨਹੀਂ ਕੋਈ, ਬੀਜੇਪੀ ਦਾ ਸਾਡਾ ਮੁਕੰਮਲ ਬਾਈਕਾਟ ਆ। ਜਾਂ ਠੀਕ ਆ, ਅੱਜ ਕੱਲ੍ਹ ਸਾਡੀ ਗਿਣਤੀ ਘੱਟ ਆ,
ਬਾਈ ਗੱਲ।
ਨਹੀਂ ਨਹੀਂ, ਚਲੋ ਕੋਈ ਨਹੀਂ ਮੇਰੇ
ਉਹ ਠੀਕ ਆ।
ਹਾਂਜੀ,
ਬਾਈ ਜੀ, ਮੇਰੇ
ਇਹ ਮੌਕੇ ਦੀ ਸਰਕਾਰ ਆ, ਵਿਰੋਧ ਸਾਡਾ ਹੈ ਨਹੀਂ ਭਰਾਵੋ, ਸਾਡਾ ਤਾਂ ਸਵਾਲ
ਸਵਾਲ ਹੈ
ਨਹੀਂ ਨਹੀਂ, ਕਰ ਲਓ।
ਸਵਾਲ ਆ ਜਿਹੜੇ ਉਹ ਵੀ ਪਿੰਡ ਦੇ ਆ, ਕਿਸੇ ਦੇ ਸਾਡੇ ਨਿੱਜੀ ਨਹੀਂ,
ਬਿਲਕੁਲ ਜੀ। ਹਾਂਜੀ
ਨਹੀਂ ਕਰ ਲੈ ਯਾਰ, ਮੈਂ ਤਾਂ ਕਰੋ, ਮੈਂ ਤਾਂ
ਕਿਸੇ ਆਪਦੇ ਪਰਿਵਾਰ ਪ੍ਰਤੀ ਨਹੀਂ, ਪਿੰਡ ਦੇ ਸਵਾਲ ਆ, ਲੋਕਾਂ ਦੇ ਸਵਾਲ ਆ ਜਿਹੜੇ, ਉਹੀ ਸਵਾਲ ਕਰਨੇ ਆ।
ਹਾਂਜੀ ਹਾਂਜੀ।
ਹਾਂਜੀ।
ਇਸ ਕਰਕੇ ਪਿੰਡ ਵਾਲਿਆਂ ਨੂੰ ਸਾਰਿਆਂ ਨੂੰ ਬੇਨਤੀ ਹੈ ਭਰਾਵੋ, ਸਾਡੇ ਤੇ ਕਿਸੇ ਗੱਲ ਦਾ ਕੋਈ ਇਤਰਾਜ਼ ਨਾ ਕਰੋ।
ਨਹੀਂ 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 ਨਹੀਂ, ਕੋਈ
ਇਹ ਜੀ ਪੰਜਾਬ ਖੇਤ ਮਜ਼ਦੂਰ ਯੂਨੀਅਨ ਇੱਥੇ ਜਥੇਬੰਦੀ ਬਣੀ ਹੋਈ ਹੈ।
ਜੀ ਜੀ
ਸਾਡੇ ਨੌਜਵਾਨ ਭਾਰਤ ਸਭਾ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਜੀ ਬਾਈ ਜੀ ਬਾਈ ਜੀ।
ਅਸੀਂ ਮਜ਼ਦੂਰ ਜਥੇਬੰਦੀ ਵੱਲੋਂ ਤੇ ਸਭਾ ਵੱਲੋਂ ਇਹ ਪੁੱਛਣਾ ਚਾਹੁੰਦੇ ਹਾਂ ਵੀ ਗਲੀਆਂ ਜਿਹੜੀਆਂ ਨਾਲੀਆਂ ਹੈਗੀਆਂ ਮਜ਼ਦੂਰਾਂ ਵਾਲੇ ਪਾਸੇ ਜੀ, ਤੁਸੀਂ ਗਲੀਆਂ 'ਚ ਵੜ ਕੇ ਦੇਖੋ, ਇੱਕ ਵੀ ਗਲੀ ਨਹੀਂ ਬਣੀ, ਇੱਕ ਵੀ ਸਿੰਗਲ।
ਜੀ ਬਾਈ ਜੀ, ਮੇ- ਮੇਰੀ ਬੇਨਤੀ ਸੁਣੋ, ਵੈਸੇ ਵੈਸੇ ਤਾਂ ਹੈ ਪੰਚਾਇਤਾਂ ਦਾ ਕੰਮ, ਜੇ ਤੁਸੀਂ ਮੈਨੂੰ ਦੱਸਤਾ ਤੇ ਮੈਂ ਜ਼ਰੂਰ ਇਹ ਗਾਂਹ ਨੂੰ ਖਿਆਲ ਰੱਖੂੰਗਾ, ਜ਼ਰੂਰ ਕਰਾਂਗੇ ਜੀ।
ਹਾਂਜੀ, ਅੱਜ ਤੱਕ। ਹਾਂਜੀ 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 ਹਾਂਜੀ, ਬਿਲਕੁਲ ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ। ਦੂਜਾ ਹੈਗਾ ਜੀ ਵਾਟਰ ਬਾਕਸ ਸਾਡੇ ਜਿਹੜਾ ਬਣਿਆ ਹੋਇਆ, ਵਰਲਡ ਬੈਂਕ ਦਾ ਬਣਿਆ ਹੋਇਆ, ਗੁਰਦੁਆਰੇ ਦੀ ਜ਼ਮੀਨ ਦਿੱਤੀ ਹੋਈ ਹੈ ਉਹਨੂੰ, ਸਾਰੇ ਪਿੰਡ ਦੀ ਸਾਂਝੀ ਜ਼ਮੀਨ ਹੈ।
ਜੀ ਜੀ।
ਪਾਣੀ ਸਾਨੂੰ ਫਿਰ ਵੀ ਨਹੀਂ ਮਿਲ ਰਿਹਾ। ਪੰਜ ਦਰਿਆਵਾਂ ਦੀ ਧਰਤੀ ਤੇ ਖੜ੍ਹੇ ਹਾਂ।
ਨਹੀਂ ਉਹਦੀ ਨਹੀਂ ਨਹੀਂ, ਉਹਦਾ ਰੌਲਾ ਕੀ ਹੈ?
ਨਹੀਂ, ਰੌਲਾ ਉਹਦਾ ਇਹ ਹੈ ਜੀ, ਅਸੀਂ ਵਾਰ-ਵਾਰ ਧਰਨੇ ਵੀ ਲਾਏ, ਮੁਜ਼ਾਹਰੇ ਵੀ ਕੀਤੇ ਅਸੀਂ। ਇੱਥੋਂ ਦੀ ਪਿੰਡ ਦੀ ਇੱਕ ਜਿਹੜਾ ਸਰਪੰਚ ਆ, ਕੋਈ ਵੀ ਆ, ਤਿੰਨ ਬਦਲ ਗਏ। ਅਸੀਂ ਉਹਨਾਂ ਦੇ ਬਾਹਰ ਜਾ ਕੇ ਇਹ ਵੀ ਕ- ਕੀਤਾ ਵੀ ਸਾਨੂੰ ਕਮੇਟੀ ਦਾ ਨਾਂ ਹੀ ਦੱਸ ਦਿਓ ਵੀ ਵਾਟਰ ਬਾਕਸ ਕਮੇਟੀ 'ਚ ਹੈ ਕਿਹੜੇ ਕਿਹੜੇ ਤੁਸੀਂ, ਅਸੀਂ ਉਹਨਾਂ ਕੋਲੇ ਫਰਿਆਦ ਲੈ ਜਾਇਆ ਕਰਾਂਗੇ, ਪੁੱਛ ਲਿਆ ਕਰਾਂਗੇ। ਸਾਨੂੰ ਹਾਂ, ਸਾਨੂੰ ਅੱਜ ਤੱਕ ਜੀ ਵਾਟਰ ਬਾਕਸ ਕਮੇਟੀ ਦਾ ਹਾਂ ਮੰਗ ਪੱਤਰ ਤੁਹਾਨੂੰ ਵੀ ਦੇ ਕੇ ਆਏ ਜੀ, ਤੁਸੀਂ ਮਾਰਕ ਵੀ ਕੀਤਾ
ਇਹ ਤੁਹਾਨੂੰ ਮੰਗ ਪੱਤਰ ਵੀ ਦਿੱਤਾ ਸੀਗਾ ਜੀ।
ਤੁਸੀਂ ਤੁ- ਤੁਸੀਂ ਪਾਣੀ ਦਾ ਬਾਈ ਪਾਣੀ ਦੇ ਪਾਣੀ ਮੇਰੀ ਗੱਲ ਸੁਣ ਬਾਈ ਜੀ, ਤੁਸੀਂ ਲਿਆ ਨਹੀਂ, ਤੁਸੀਂ ਲਿਆ ਤੀ, ਇਹਨੂੰ ਜ਼ਰੂਰ ਕਰ ਲਵਾਂਗੇ।
ਸੀਗਾ, ਇਹਨਾਂ ਦੇ ਸਾਈਨ ਵੀ ਕੀਤੇ ਹਨ, ਮੋਹਰ ਵੀ ਲਾਈ ਹੋਈ ਆ ਕੋਟ ਫੱਤਾ ਸਾਹਿਬ ਨੇ। ਠੀਕ ਹੈ ਜੀ, ਅੱਜ ਤੱਕ ਸਾਡਾ ਉਹ ਹੱਲ ਨਹੀਂ ਹੋਇਆ। ਹਾਂਜੀ ਹਾਂਜੀ ਗਲੀਆਂ ਨਾਲੀਆਂ ਦਾ ਵੀ ਇਹਨਾਂ ਨਾਲ ਕਰਿਆ ਸੀ, ਇਹ ਕਹਿੰਦੇ ਡਰੋਨ ਆਊਗਾ, ਡਰੋਨ ਸਰਵੇ ਕਰੂਗਾ, ਤੇ ਅੱਜ ਤੱਕ ਡਰੋਨ ਸਾਡੇ ਤਾਂ ਦਿਸਿਆ ਨਹੀਂ ਜੀ ਸਾਨੂੰ।
ਤੁਸੀਂ ਮੇਰੀ ਬੇਨਤੀ ਹੈ ਵੀ ਜਦੋਂ ਮੈਂ ਤੁਹਾਨੂੰ ਦੱਸਤਾ, ਉਹ ਪਹਿਲਾਂ ਪੰਚਾਇਤੀ ਹੈ, ਜੇ ਰਹਿ ਗਿਆ ਆਪਾਂ ਕਰਵਾ ਲਾਂਗੇ।
ਹਾਂ ਹਾਂਜੀ, ਠੀਕ ਹੈ ਜੀ। ਹਾਂਜੀ, ਦੂਜਾ ਹੈਗਾ ਵਾਟਰ ਬਾਕਸ ਦੀ ਜਿਹੜੀ ਪਾਈਪ ਆ, ਉਹ ਗੁਰਦੁਆਰਾ ਸਾਹਿਬ ਨੇ ਪਾਈ ਸੀਗੀ ਸਰੋਵਰ ਤੱਕ, ਉਸ ਪਾਈਪ ਤੇ ਕਬਜ਼ਾ ਕਰ ਲਿਆ ਉਹਨਾਂ ਨੇ। ਠੀਕ ਹੈ ਜੀ, ਕਮੇਟੀ ਹੈ ਕੋਈ ਵੀ ਹੈ, ਉਹ ਪਾਈਪ ਹੁਣ ਨਵੀਂ ਪਾਈ, ਉਹਦਾ ਹਜੇ ਤੱਕ ਕਨੈਕਸ਼ਨ ਨਹੀਂ ਜੋੜਿਆ। ਪਿੰਡ ਨੂੰ ਇੱਕ ਆ ਗਰਮੀ ਦਾ ਦੇਣਾ ਜੀ, ਬਾਲਟੀਆਂ ਨਾਲ ਪਾਣੀ ਲਿਆਉਂਦੇ ਆ ਲੋਕ।
ਇਹ ਮੇਰੀ ਗੱਲ ਮੇਰੀ ਮੇਰੀ ਮੈਂ-
ਹਾਂਜੀ, ਬਾਲਟੀਆਂ ਨਾਲ ਨਹੀਂ, ਦੋ ਤਰੀਕ ਤੋਂ ਬਾਅਦ ਤਾਂ ਠੀਕ ਹੈ ਜੀ।
ਨਹੀਂ ਬਾਈ ਜੀ, ਵੇਖੋ,
ਇੰਨੇ ਦਿਨ ਪਾਣੀ ਤੋਂ ਬਿਨਾਂ ਤਾਂ ਮੁਸ਼ਕਲ ਆ ਜੀ।
ਹਾਂਜੀ, ਛੇ- ਹੋ ਸਕਦਾ ਸਾਨੂੰ ਜਿਵੇਂ ਆਪਾਂ- ਜਿਵੇਂ ਜਿਵੇਂ ਹੰਸਰਾਜ ਕਹੀ ਜਾਂਦਾ, ਦੋ ਤਰੀਕ ਤੋਂ ਬਾਅਦ ਸਾਨੂੰ ਪਤਾ ਨਹੀਂ ਜੇਲ੍ਹ 'ਚ ਮਿਲੂ ਪਾਣੀ ਕਿ ਕਿੱਥੇ ਮਿਲੂਗਾ।
ਇੱਕ ਮਿੰਟ, ਮੇਰੀ ਮੇਰੀ ਤਾਂ ਗੱਲ ਸੁਣੋ ਜੀ। ਬਾਈ ਜੀ, ਮੇਰੀ ਗੱਲ ਸੁਣ, ਨਾ ਮੈਂ ਹੰਸਰਾਜ ਵਾਲੀ ਗੱਲ ਕਰਦਾ ਐ ਨਾ ਗੱਲ, ਮੈਂ ਤੁਹਾਡੇ ਜਦੋਂ ਮੈਨੂੰ ਸੱਦ ਲਿਆ, ਮੈਂ ਤੁਹਾਡੇ ਕੋਲੇ ਆ ਗਿਆ, ਤੁਸੀਂ ਮੇਰੇ ਨਾਲ ਉਸ ਤਰ੍ਹਾਂ ਗੱਲ ਕਰੋ, ਐਵੇਂ ਕਿ ਹੰਸਰਾਜ ਦੀ ਹਰੇਕ ਬੰਦੇ ਨਾਲ ਹਰੇਕ ਨਾਲ ਨਾ ਰਲਾਓ, ਠੀਕ ਹੈ ਨਾ
ਹਾਂਜੀ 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 ਨਹੀਂ ਨਹੀਂ ਠੀਕ ਹੈ। ਹਾਂ ਹਾਂਜੀ ਬਿਲਕੁਲ, ਹਾਂ ਹਾਂ, ਨਹੀਂ ਬਿਲਕੁਲ ਠੀਕ ਹੈ ਜੀ, ਨਹੀਂ ਬਿਲਕੁਲ ਠੀਕ ਹੈ, ਨਹੀਂ ਠੀਕ ਹੈ ਜੀ। ਆਹ ਦੇਖੋ, ਡੇਰਾ ਸਾਹਿਬ ਦੀ ਤਾਰ ਹੈ ਜੀ, ਇਹ ਸਾਰੇ ਪਿੰਡ ਦਾ ਮਸਲਾ ਸਾਡਾ।
ਜੀ?
ਇਹ ਡੇਰਾ ਸਾਹਿਬ ਦੀ ਤਾਰ ਜਿਹੜੀ ਇੱਧਰ ਸੀਗੀ, ਇੱਧਰਲੇ ਪਾਸੇ ਉੱਤੋਂ ਦੀ ਕਰਤੀ।
ਨਹੀਂ ਨਹੀਂ, ਉੱਤੋਂ ਦੀ ਕਰਤੀ ਉਹਨਾਂ ਨੇ।
ਅਸੀਂ ਐਸਡੀਓ ਸਾਹਿਬ ਨੂੰ ਮਿਲੇ, ਸਾਰਾ ਪਿੰਡ ਇਕੱਠਾ ਹੋ ਗਏ, ਸਾਡੀ ਗੱਲ ਨਹੀਂ ਸੁਣੀ ਜੀ।
ਬਾਈ ਜੀ, ਮੈਂ ਉਸ ਗੱਲ ਦੇ ਮੇਰੇ ਕੋਲੇ ਹੁਣ ਜਿਹੜਾ ਕੁਛ ਆਊ, ਉਸ ਤੋਂ ਬਾਅਦ ਮੈਂ ਇਹਦੇ ਤੇ ਕਰੂੰ ਗੁਜ਼ਰ ਕਰੂੰਗਾ।
ਅਸੀਂ ਹਾਂਜੀ ਹਾਂਜੀ ਬਿਲਕੁਲ, ਅਸੀਂ ਸਾਡੇ ਪਿੰਡ ਦਾ ਕੋਈ ਬੰਦਾ ਤਾਰ ਦੇਣ ਨੂੰ ਵੀ ਤਿਆਰ ਹੈ, ਤਾਰ ਲਿਆਂਦੀ ਪਈ ਸੀ, ਪਰ ਹਜੇ ਤੱਕ ਕੋਈ ਤਾਰ ਨਹੀਂ ਪਾਈ।
ਤੁਸੀਂ ਮੈਨੂੰ ਦਰਖਾਸਤ ਲਿਖ ਕੇ ਦੇ ਦਿਓ। ਦਰਖਾਸਤ
ਠੀਕ ਹੈ ਜੀ, ਹਾਂਜੀ ਇਹ ਅਸੀਂ ਕਹਿਣੇ ਆ ਜੀ।
ਇਹ ਮੈਂ ਨਹੀਂ ਬਾਈ ਜੀ, ਮੇਰੇ ਕੋਲ ਹੁਣ ਆਈ ਹੈ, ਜਦੋਂ ਤੁਸੀਂ ਆਓਗੇ ਫਿਰ ਆਪਾਂ।
ਹਾਂ ਬਿਲਕੁਲ, ਉਹ ਡੇਰਾ ਸਾਹਿਬ ਦੀ ਤਾਰ, ਉਹ ਪਤਾ ਕੀ ਹੈ, ਸਵਾਦਾਂ ਦਾ ਕੰਮ ਚੱਲੀ ਜਾਂਦਾ ਸਾਡੇ। ਅਸੀਂ ਹਰੇਕ ਪ੍ਰੋਗਰਾਮ ਉੱਥੇ ਹੁੰਦਾ, ਤੁਸੀਂ ਵੀ ਉੱਥੇ ਬੋਲੇ, ਉੱਥੇ ਪ੍ਰਬੰਧ ਹੈਗੇ ਆ। ਠੀਕ ਆ, ਅਸੀਂ ਵੀ ਉੱਥੇ ਰੈਲੀ ਮੁਜ਼ਾਹਰਾ ਉੱਥੇ ਹੀ ਕਰਦੇ ਆ ਜਿਹੜਾ ਕਰਨਾ ਹੁੰਦਾ।
ਹੋਰ ਦੱਸੋ
ਤੇ ਇਹਦੇ ਚੋਂ ਬਾਕੀ ਜਿਹੜੀ ਚਿੱਟੇ ਦੀ ਸਮੱਸਿਆ ਹੈਗੀ ਆ, ਸਰਕਾਰ ਤੁਹਾਡੇ ਕੋਲੇ ਆ, ਪੁਲਿਸ ਦੇ ਤੁਹਾਡਾ ਪ੍ਰਬੰਧ ਆ, ਸਾਰਾ ਕੰਟਰੋਲ ਆ। ਚਿੱਟਾ ਘਰ ਘਰ ਆ। ਲੋਕਾਂ ਦੀਆਂ ਮੋ- ਅੱਜ ਤੁਹਾਡੇ ਆਉਣ ਤੋਂ ਪਹਿਲਾਂ ਇੱਥੇ ਗੁਰਦੁਆਰਾ ਸਾਹਿਬ ਤੋਂ ਅਨਾਉਂਸਮੈਂਟ ਹੋਈ ਆ, ਭਲੇਰੀਆਂ ਦਾ ਇੱਥੇ ਬਾਹਣ ਆ ਜੀ,
ਅੱਜ ਹੀ ਤੜਕੇ ਅਨਾਉਂਸਮੈਂਟ ਹੋਈ ਆ ਤੁਹਾਡੇ ਆਉਣ ਤੋਂ ਪਹਿਲਾਂ।
ਬਾਈ ਜੀ, ਵੇਖੋ,
ਉਹਨਾਂ ਦੀ ਮੋਟਰ
ਉਹਨਾਂ ਦੀ ਮੋਟਰ ਚੱਕੀ ਗਈ, ਖੋਲ ਕੇ ਲੈ ਗਏ ਜੀ।
ਮੇਰੀ ਇੱਕ ਗੱਲ, ਕੋਸ਼ਿਸ਼ ਹੈ, ਪੁਲਿਸ ਖੜੀ ਹੈ, ਥਾਣੇਦਾਰ ਸਾਹਿਬ, ਇਸ ਗੱਲ ਦਾ ਜੇ ਕੋਈ ਸਾਡਾ ਟੈਲੀਫੋਨ ਆਉਂਦਾ ਵੀ ਇਹਨੂੰ ਛੱਡ ਦਿਓ ਜੀ, ਇਹਨਾਂ ਨੂੰ ਗੱਲ ਤੇ
ਹਾਂਜੀ ਹਾਂਜੀ, ਪੁੱਛ ਲਓ ਜੀ ਇਹਨਾਂ ਤੋਂ,
ਨਾ ਜੀ ਨਾ।
ਸਖਤੀ ਕਰੋ।
ਪੁੱਛ ਲਈ।
ਕਿਉਂ ਕਿਉਂ ਨਹੀਂ?
ਆ ਐਦੂ ਪਹਿਲਾਂ ਅਸੀਂ ਐਸਐਸ ਸਾਹਿਬ ਨੂੰ ਮਿਲਣੀ, ਕੰਪਨੀ ਦਾ ਆਉਂਦਾ
ਕੰਪਨੀ
ਕੌਣ ਐਸਐਚਓ?
ਜੀ, ਕੰਪਨੀ ਦਾ ਫੋਨ।
ਐਸਐਚਓ ਮੈਂ ਸਰ ਡੀਐਸਪੀ ਹਾਂ ਜੀ।
ਕਿਉਂ ਨਹੀਂ ਤੁਸੀਂ ਡੀਐਸਪੀ ਸਰ, ਤੁਸੀਂ ਡੀਐਸਪੀ ਆ।
ਅਸੀਂ ਪੂਰੇ ਸਰ ਤਤ ਤਤਪਰ ਹਾਂ ਸਰ ਅਸੀਂ, ਜਦੋਂ ਵੀ ਸਾਨੂੰ।
ਵੇਖੋ, ਜੇ ਤਾਂ ਕੋਈ ਸਾਡੇ ਵੱਲੋਂ ਕਿਸੇ ਨੂੰ ਸਿਫਾਰਿਸ਼ ਆਉਂਦੀ ਹੋਵੇ ਫਿਰ ਕਿਉਂ?
ਨਹੀਂ ਜੀ, ਨਹੀਂ ਨਹੀਂ, ਤੁਸੀਂ ਤਾਂ ਸਗੋਂ ਸਰ ਸਾਨੂੰ ਸਖਤੀ ਨਾਲ ਕਹਿੰਦੇ ਆ ਵੀ ਇਹਦੇ ਬਰਖਲਾਫ ਕਾਰਵਾਈ ਕਰੋ।
ਇੱਕ ਗੱਲ ਹੋਰ ਜੀ, ਵੀ ਅ- ਅਸੀਂ ਪਤਾ ਕੀ ਚੱਕਰ ਹੈ ਜੀ, ਇੱਥੇ ਕੰਪਨੀ ਦੀ ਚੋਰੀ ਹੋ ਗਈ, ਕੰਪਨੀ ਦਾ ਕਿਸੇ ਨੇ ਕੋਈ ਮੁਲਾਜ਼ਮ ਆਇਆ ਸੀਗਾ, ਉਹਦੇ ਸੱਟਾਂ ਮਾਰੀਆਂ, ਉਹਦਾ ਪੈ- ਨਗਦੀ ਖੋਹ ਖੋਲੀ।
ਬੰਦੇ ਦੇ ਸੱਟਾਂ ਮਾਰੀਆਂ।
ਉਦੋਂ ਸਾਰੇ ਬਠਿੰਡੇ ਜ਼ਿਲ੍ਹੇ ਦੀ ਪੁਲਿਸ, ਚਾਹੇ ਦੀ ਉਤਲੀ ਪੁਲਿਸ ਸੀ, ਚਾਹੇ ਦੀ ਆਪਣੇ ਥਾਣੇ ਵਾਲੀ ਸੀ, ਸਾਰੀ ਲੱਗ ਗਈ ਤੇ ਰਾਤੇ ਰਾਤ ਰਿਕਵਰ ਕਰਾ ਲਿਆ ਸਾਰਾ ਕੰਮ। ਜਦੋਂ ਸਾਡੇ ਮਜ਼ਦੂਰਾਂ ਦੇ ਹੋ ਜਾਂਦੀ ਇੱਧਰੋਂ ਜਾਂ ਸਾਡੇ ਪਿੰਡ 'ਚ ਕਿਸੇ ਦੇ ਕਿਸਾਨ ਦੇ ਹੋ ਜੇ, ਉਦੋਂ ਗੱਲ ਹੀ ਨਹੀਂ ਸੁਣਦੇ ਜੀ। ਹਾਂ, ਇੱਕ ਇੱਕ ਘਰ ਦੀ ਆ ਆਹ ਪੁੱਛ ਲਓ, ਆਹ ਖੜੇ ਇਹਨਾਂ ਦੀ ਚੋਰੀ ਹੋ ਗਈ ਜੀ, ਅੱਜ ਤੱਕ ਨਹੀਂ ਹਾਂ, ਇੱਕ ਸਾਡੇ ਹੋਰ ਮ- ਸਾਡੇ ਬਾਹਰੋਂ ਪਰਿਵਾਰ ਰਹਿੰਦਾ ਜੀ, ਸਾਡੇ ਬਾਹਰੋਂ ਪਰਿਵਾਰ ਰਹਿੰਦਾ, ਸਾਡੇ ਪਿੰਡ 'ਚ ਆਇਆ, ਸਰਨ ਲੈਤੀ ਉਹਨੇ ਇੱਥੇ ਆ ਕੇ, ਸਾਡੇ ਪਿੰਡ ਦੀ ਹੱਦ ਤੱਕ ਦਾ ਸਵਾਲ ਆ ਇਹ।
ਸਹੀ ਗੱਲ ਆ, ਸਾਡੀ ਕਿਸੇ ਨੇ ਗੱਲ ਹੀ ਨਹੀਂ ਸੁਣੀ ਸਾਡੀ।
ਤੇ ਉਹਦੀ ਵਿਚਾਰੇ ਦੀ ਉਹਦਾ ਸਵਾ ਲੱਖ ਰੁਪਏ ਦਾ ਸੋਨਾ, ਫੋਨ ਸਾਰਾ ਕੁਝ ਚੱਕ ਕੇ ਲੈ ਗਏ ਤੇ ਔਰ ਉਹ ਪਈ ਆ ਰਪਟ, ਉਹਦੇ 'ਚ ਐਫ ਆਈ ਆਰ ਵੀ ਕੱਟੀ ਹੋਈ ਹੈ।
ਪੰਜ ਛੇ ਮਹੀਨੇ ਹੋ ਗਏ ਜੀ।
ਹਾਂਜੀ, ਨਹੀਂ ਹੋਇਆ ਅੱਜ ਤੱਕ।
ਨਹੀਂ ਹੋਇਆ ਜੀ ਇਸ
ਇਹ ਮਸਲੇ ਬਹੁਤ ਗੰਭੀਰ ਆ ਜੀ, ਅਸੀਂ ਸੇਫ ਨਹੀਂ ਹੈਗੇ ਇਸ ਗੱਲ 'ਚ। ਕਤਲ ਹੋ ਰਹੇ ਆ, ਗਹਿਰੀ ਬੂਟਰ ਕਤਲ ਹੋ ਗਿਆ, ਸੰਗਤ ਹੋ ਗਿਆ, ਹੋਰ ਕਿਤੇ ਹੋ ਗਿਆ। ਇਹ ਤਾਂ ਜੀ ਮੈਂ ਤਾਂ ਪ- ਪੁਲਿਸ ਸਾਰੀ ਤਾਂ ਮੰਨ ਲਓ ਆਹ ਵੋਟਾਂ ਵਾਟਾਂ 'ਚ ਲੱਗੀ ਹੋਈ ਹੈ ਇੱਧਰ। ਬਾਕੀ ਇੱਕ ਹੋਰ ਆ, ਹਾਂਜੀ ਹਾਂਜੀ ਹਾਂਜੀ
ਕਤਲ ਤਾਂ ਇਹ ਸਭ ਬੰਦੇ ਫੜੇ ਗਏ ਅੰਦਰ ਜੇਲ੍ਹ 'ਚ। ਕਤਲ ਹੋ
ਚਲੋ ਚੰਗੀ ਗੱਲ ਹੈ ਜੀ।
ਹਾਂ, ਇਹ ਚੋਰੀਆਂ ਵਾਲਾ ਵੀ ਦੇਖੋ ਜੀ, ਇਹ ਹਾਂ ਚਿੱਪਾਂ ਵਾਲੇ ਮੀਟਰ ਆ ਜੀ।
ਜਾਣਾ, ਕਤਲ ਹੋ ਜਾਣਾ, ਕਤਲ ਹੋ ਜਾਣਾ ਜਾਂ ਨਾ ਹੋ ਜਾਣਾ ਨਾ, ਇੱਕ ਇੱਕ ਕਾਰਨ ਹੋ ਜਾਣਾ।
ਜੇ ਤੁਸੀਂ ਕਹਿਣਾ ਬਿਜਲੀ ਫ੍ਰੀ ਆ, ਫਿਰ ਆ ਸਾਨੂੰ ਐਂ ਨਹੀਂ ਸਮਝ ਆਉਂਦੀ ਵੀ ਆਹ ਚਿੱਪ ਵਾਲੇ ਮੀਟਰ।
ਬਾਈ ਜੀ, ਜਿਹੜੇ ਮੀਟਰ ਬਣੇ, ਬਿਜਲੀ ਫ੍ਰੀ ਦੇਵਾਂਗੇ, ਕੋਈ ਮੀਟਰ ਵੀ ਦੀ ਆਉਣੀ ਹੈ, ਬਾਹਰ ਦੀ ਆਉਣੀ, ਬਿਜਲੀ ਤੁਹਾਨੂੰ ਫ੍ਰੀ ਹੋਊ।
ਹਾਂਜੀ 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 ਨਹੀਂ ਇਹ ਉਹ ਤਾਂ ਠੀਕ ਹੈ ਜੀ, ਉਹ ਫ੍ਰੀ ਆ ਜੀ, ਫ੍ਰੀ ਆ, ਵਧੀਆ ਕਾਲੇ ਚ ਨਹੀਂ,
ਉਹਦੇ 'ਚ ਤੁਸੀਂ ਨਹੀਂ ਕਹਿ ਸਕਦੇ ਵੀ ਚਿੱਪ ਲੱਗੂ ਨਾ ਲੈ, ਇਸ ਗੱਲ ਦਾ ਮੈਂ ਕਿਉਂਕਿ ਜੇ ਮੀਟਰ ਦਾ ਮੀਟਰ ਹੀ ਹੈ, ਬਿਜਲੀ ਨਹੀਂ ਬੋਝ ਕਿਉਂ ਕਾਹਦੇ
ਇਹ ਲੋਕਾਂ ਤੇ ਬੋਝ ਪੈਂਦਾ ਜੀ ਇਹਦਾ। ਕਿਉਂ ਜੀ? ਆਹ ਮੀਟਰ ਬਣਦਾ ਨਵਾਂ, ਇਹ ਤੁਸੀਂ ਐਂ ਦੇਖੋ ਵੀ ਇਹ ਕੋਈ ਊਂ ਬਣ ਜਾਂਦਾ ਜੀ?
ਬਾਈ ਜੀ ਮੈਨੂੰ ਇੱਕ ਇਸ ਗੱਲ ਇਹ ਇਹ ਤਾਂ ਰੋਜ਼ ਹੀ ਬੋਝ ਚਲੀ ਜਾਂਦੇ ਆ, ਤੁਹਾਨੂੰ ਬਿਜਲੀ ਮਿਲੂਗੀ, ਤੁਹਾਨੂੰ
ਕਿਹਦੀ ਕੰਪਨੀ ਆ, ਕੌਣ ਬਣਾਉਂਦਾ? ਹਾਂਜੀ, ਸੱਤ ਵਾਰੀ ਬਦਲਤੇ ਜੀ ਇਹ।
ਦੇਖੋ
ਹਾਂ-
ਬਿਜਲੀ ਮਿਲੂਗੀ।
ਸਰ, ਦੇਖੋ ਜੀ, ਜਿਹੜੇ ਤੁਸੀਂ ਕਹਿੰਦੇ ਹੋ ਬਿਜਲੀ ਵਾਲਾ, ਪਹਿਲਾਂ ਝੱਗਰੀ ਵਾਲੇ ਮੀਟਰ ਹੁੰਦੇ ਸੀ, ਲੋਕਾਂ ਨੂੰ ਬਿੱਲ ਆਉਂਦੇ।
ਹਾਂਜੀ ਅਸੀਂ
ਉਹ ਯਾਰ ਮੇਰੀ ਤਾਂ ਗੱਲ ਸੁਣ, ਬਿਜਲੀ ਆਪਾਂ
ਇੱਕ ਇੱਕ ਮਿੰਟ ਸੁਣ ਲਓ, ਸਾਡੀ ਬੇਨਤੀ ਆ,
ਉਹ ਵੀ ਮਿਣਦੇ ਸੀ,
ਬਾਲਦੇ ਆ ਨਾ ਤੇ ਬਿਜਲੀ
ਨਹੀਂ ਬੇਨਤੀ ਆ, ਸੁਣ ਤਾਂ ਲਓ
ਉਹ
ਮਿਲਦੀ ਆ, ਬਸ ਉਹ ਇਸ
ਜੀ।
ਵੀ ਮਿਣਦੇ ਸੀ।
ਗੱਲ ਦਾ ਮਿਲਦੀ ਆ।
ਉਹ ਬਾਲਦੇ ਸਾਨੂੰ ਜਿਹੜੀ ਬਾਲਦੇ ਤਾਂ ਆਵੇ, ਜਿਹੜੀ
ਇਹ ਤਾਂ ਯਾਰ ਨਵੀਂ ਟੈਕਨੀਕ ਆਜੂ, ਪਹਿਲਾਂ ਨਿੱਕਾ ਫੋਨ ਸੀ, ਵੱਡਾ ਆ ਗਿਆ। ਉਹ ਆਪਾਂ ਇਸ ਗੱਲ
ਚਲੋ
ਜਿਹੜੀ ਬਾਲ, ਇੱਕ ਮਿੰਟ, ਜਿਹੜੀ ਬਾਲਦੇ ਆ ਉਹ ਤਾਂ ਆਵੇ, ਪਰ ਜਿਹੜੇ ਹੁਣ ਮੀਟਰ ਲੱਗਿਆ
ਦਾ ਕਿਉਂ
ਹਾਂਜੀ, ਉਹ ਸਿਮ ਪੈਂਦਾ ਜੀ, ਸਿਮ ਪੈਂਦਾ ਉਹਦੇ 'ਚ, ਉਹਦੇ ਸਿਮ ਕੱਢ ਕੇ ਦਿਖਾਇਆ ਹੋਇਆ।
ਉਹ ਬੱਤੀ ਜੀ ਐਂ ਜਗੀ ਜਾਂਦੀ ਆ, ਅੱਠ ਪੈਸੇ ਰੋਜ਼ ਦੇ ਸਾਨੂੰ ਬਿਨਾਂ ਮਤਲਬ ਤੋਂ ਆਉਂਦੇ ਆ ਜੀ ਉਹਦੇ। ਇਹ ਸਰਕਾਰ ਦਾ ਅੰਕੜਾ।
ਹਾਂਜੀ, ਇੱਕ ਹੋਰ ਆ ਜੀ, ਕੁਦਰਤੀ ਆਫਤਾਂ ਨਾਲ
ਯਾਰ ਅਸੀਂ ਪੰਜਾਹ ਰੁਪਏ, ਸੌ ਰੁਪਏ, ਦੋ ਸੌ ਦੀ ਬਿਜਲੀ ਬਾਲ ਲਈ, ਜੇ ਇੱਕ ਅੱਠ ਪੈਸੇ ਪੈ ਗਏ ਤਾਂ ਕੀ ਖਾਸ ਗੱਲ ਨਹੀਂ ਜੀ।
ਨਹੀਂ ਜੀ, ਉਹ ਵੀ ਉਹ ਵੀ ਉਹ ਵੀ ਕੱਟੋ, ਉਹ ਵੀ ਠੀਕ ਆ ਜੀ, ਉਹ ਪ- ਪਤਾ ਲੋਕਾਂ ਦੀ ਕਿਰਤ ਕਮਾਈ ਨਾਲ ਖਜ਼ਾਨਾ ਭਰਿਆ ਹੋਇਆ।
ਦੇਖੋ ਜੀ, ਕੰਪਨੀ ਨੂੰ ਕਿੰਨਾ ਪਊ, ਪੰਜਾਬ ਦੇ ਵਿੱਚ ਕਿੰਨਾ ਆਉਂਦਾ ਹੈ, ਇੱਕ ਘਰ ਦਾ ਨਹੀਂ ਮਾਮਲਾ ਇਹ।
ਕੁਦਰਤੀ ਆਫਤ ਨਾਲ ਪੈਸਾ ਜਿਹੜਾ ਆਇਆ, ਤੁਸੀਂ ਸੋਲਾਂ ਕਰੋੜ ਰੁਪਏ ਇੱਥੇ ਜਾਰੀ ਕਰਿਆ, ਗੜੇਮਾਰੀ ਨਾਲ ਹੋ ਗਈ ਨੁਕਸਾਨ, ਉਹਦੇ 'ਚ ਘੁੱਦੇ ਪਿੰਡ ਦੀ ਕਣਕ ਸੜ ਗਈ ਸੀ, ਉਹਦਾ ਮੁਆਵਜ਼ਾ ਨਹੀਂ ਹਜੇ ਤੱਕ ਮਿਲਿਆ। ਦੂਜੀ ਗੱਲ ਇਹ ਹੈ ਜੀ, ਕੁਦਰਤੀ ਆਫਤਾਂ ਵਾਲੇ ਚੋਂ ਮਜ਼ਦੂਰਾਂ, ਹਾਂਜੀ ਨਹੀਂ ਠੀਕ ਹੈ ਜੀ, ਮਜ਼ਦੂਰਾਂ ਨੂੰ
ਮਿਲ ਜਾਣਾ, ਮਿਲ ਜਾਣਾ ਬਾਈ ਜੀ। ਮੈਂ ਤਾਂ ਪਹਿਲੇ ਦਿਨ ਉਹਦੇ ਵਿੱਚ ਰੌਲਾ ਹੀ ਵਧਾ ਲਿਆ, ਮੈਂ ਤਾਂ ਪਹਿਲੇ ਦਿਨ ਹੀ ਤਿਆਰ ਸੀ ਦਵਾਉਣ ਲਈ, ਫਿਰ ਕੋਈ ਕਿਵੇਂ ਕਰਨ ਦਾ, ਕੋਈ ਆਖੂ ਮੈਨੂੰ ਵੜਨ ਨਹੀਂ ਦੇਣਾ। ਯਾਰ ਮੈਂ ਤੁਹਾਡਾ ਹੀ ਆ, ਮੈਨੂੰ ਨਹੀਂ ਵੜਨ ਦੇਣਾ,
ਨਹੀਂ, ਭੱਲਾ ਸਾਹਿਬ
ਨਹੀਂ ਦੇਖੋ ਜੀ,
ਕਮਾਲ ਦੀ ਗੱਲ।
ਭੱਜ ਗਏ ਸੀਗੇ ਉਹਦੇ ਜੀ, ਵਿੱਚ ਸੀਗੇ ਜੀ,
ਭੱਲਾ ਸਾਹਿਬ ਵਿਚਾਲਿਓਂ ਭੱਜ ਗਏ, ਰਾਤ ਨੂੰ ਭੱਜ ਗਏ ਸਾਰੇ।
ਯਾਰ ਮੇਰੀ ਗੱਲ ਸੁਣ, ਮੈਂ ਵੀ ਬੰਦਾ ਐ, ਕਿਵੇਂ ਕਿਸੇ ਨੂੰ ਕੋਈ ਭਜਾ ਦੂ?
ਸਾਡੀ ਉਹਦੇ ਸਾਡੀ ਸੈਟੀਸਫੈਕਸ਼ਨ ਕਰਾਈ ਹੁੰਦੀ।
ਗੱਲ ਗੱਲ ਹੈ ਯਾਰ, ਬੰਦਾ ਅਸੀਂ ਵੋਟਾਂ ਹੀ ਮੰਗਣੀਆਂ, ਅਸੀਂ ਧੱਕਾ ਤਾਂ ਨਹੀਂ ਕਰਦੇ, ਹੱਥ ਬੰਨ੍ਹ ਕੇ ਮੰਨਦੇ, ਕੋਈ ਪਾਊ ਕੋਈ ਨਾ ਪਾਊ।
ਨਹੀਂ ਜੀ, ਬਹੁਤ ਪਤਾ ਬਿਲਕੁਲ ਜੀ, ਨਹੀਂ ਬਿਲਕੁਲ ਜੀ, ਨਹੀਂ ਨਹੀਂ ਬਿਲਕੁਲ ਨਹੀਂ ਜੀ, ਹਾਂਜੀ
ਨਹੀਂ ਉਹ
ਇੱਕ
ਨਹੀਂ ਬਿਲਕੁਲ ਜੀ,
ਤਾਂ
ਪਾਸੇ ਤਾਂ ਆਖਦੇ ਅਸੀਂ ਵੋਟਾਂ ਤਾਂ ਪਾਉਂਦੇ ਨਹੀਂ, ਤੇ ਦੂਜੇ ਪਾਸੇ ਕਹਿੰਦੇ ਅਸੀਂ ਨੂੰ ਵੜਨ ਨਹੀਂ ਦਿੰਦੇ। ਐ ਕਿਵੇਂ ਯਾਰ, ਐ ਥੋੜਾ ਹੀ ਹੁੰਦਾ ਕਿਸੇ ਨੂੰ ਵੜਨਾ
ਨਾ ਜੀ ਬਿਲਕੁਲ ਨਹੀਂ, ਨਹੀਂ ਨਹੀਂ
ਦੇਖੋ ਜੀ, ਵੜਨ ਤੋਂ
ਦੇ।
ਅਸੀਂ ਤੁਹਾਨੂੰ ਅਸੀਂ ਕਿਹਾ
ਕੋਈ ਨਹੀਂ ਹਟਾਉਂਦਾ,
ਅਸੀਂ ਤੁਹਾਡੇ ਹੀ ਬੰਦੇ ਆ, ਅਸੀਂ
ਨਹੀਂ, ਅਸੀਂ ਕਿਹਾ ਜੀ,
ਵੜਨ ਤੋਂ ਕੋਈ ਨਹੀਂ ਹਟਾਉਂਦਾ, ਪਰ
ਤੁਹਾਡੇ ਵਿੱਚੋਂ ਹੀ ਆਏ ਆ ਯਾਰ, ਅਸੀਂ ਤਿਉਹਾਰ
ਸਾਡੇ ਪਿੰਡੋਂ ਦੱਸੋ ਕਿਸੇ ਨੇ, ਨਹੀਂ
ਸਾਡੇ
ਲਾਈ ਬੈਠੇ ਸੀ।
ਸਾਡੇ ਪਿੰਡੋਂ ਦੱਸੋ
ਵਿੱਚੋਂ ਆਇਆ
ਮੈਂ ਵੇਖੋ
ਇਹਦੇ ਚੋਂ।
ਸੱਠ ਕਿੱਲੇ ਕਣਕ, ਪੰਜਾਹ ਕਿੱਲੇ ਕਣਕ ਮਰ ਗਈ, ਕੁੱਤਾ ਮਰ ਗਈ, ਛੇ ਮਹੀਨਾ ਨਾ ਪਾਲੀ।
ਹਾਂਜੀ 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 ਹਾਂਜੀ
ਕੰਪਨੀ ਅੱਜ ਤੱਕ ਬਿਜਲੀ ਅਧਿਕਾਰੀਆਂ ਦੇ ਪਰਚਾ ਨਹੀਂ ਹੋਇਆ, ਬਿਜਲੀ ਬੋਰਡ ਤੇ ਪਰਚਾ
ਬਿਜਲੀ ਬੋਰਡ ਤੇ ਸਿਰਫ ਪਰਚਾ ਕਰਨ ਦੀ ਗੱਲ ਸੀ,
ਬਾਈ ਜੀ, ਕਰ ਬਿਜਲੀ
ਨਹੀਂ ਹੋਇਆ, ਕਿਉਂਕਿ
ਮੁਆਵਜ਼ੇ ਦੀ ਗੱਲ ਨਹੀਂ ਸੀ।
ਪਰਚ ਪਰਚਾ ਬਾਈ ਜੀ,
ਕੰਪਨੀ ਹੈ।
ਚਾਰ ਸੌ ਪੈਂਤੀ ਨਾਲ ਉਹਦੇ ਚ ਤਾਂ ਪਰਚਾ ਦਰਜ ਕਰਨਾ ਸੀ, ਉਹ ਪੁਲਿਸ ਨੇ ਕਰਨਾ ਸੀ।
ਪਰਚਾ ਬਾਈ ਜੀ ਜਦੋਂ ਜਦੋਂ ਸਾਰਾ ਕੁਝ ਵੇਖਿਆ ਉਹਨੂੰ ਉਹਨੂੰ ਦੇਤਾ ਰੌਲਾ ਪਹਿਲੇ ਦਿਨੋਂ, ਪਹਿਲਾਂ ਡੀ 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 ਸੰਵਿਧਾਨ।
ਨਹੀਂ ਨਹੀਂ ਸੰਵਿਧਾਨ ਕੀ ਕਹਿੰਦਾ ਜੀ? ਨਹੀਂ ਤੁਸੀਂ ਸ- ਸੰਵਿਧਾਨ ਕੀ ਕਹਿੰਦਾ ਜੀ? ਸੰਵਿਧਾਨ ਬਚਾਓ ਦੀ ਲੜਾਈ ਚੱਲ ਰਹੀ ਹੈ ਸਾਰੇ ਉਦੋਂ ਵੀ ਮੋਦੀ ਸੰਵਿਧਾਨ ਕਰ ਜੂਗਾ।
ਹਾਂ ਉਹ ਬਾਈ ਜੀ ਮੈਨੂੰ ਸਾਰੀ ਗੱਲ ਦਾ ਪਤਾ, ਤੁਸੀਂ ਹੋਰ ਗੱਲ ਕਰੋ, ਇਹ ਸਾਰਾ ਕੁਝ ਕਰ ਸਾਰਾ ਸਾਰਾ ਕੁਝ ਕਰ
ਹਾਂਜੀ ਬਿਲਕੁਲ ਜੀ, ਪਰ ਉਹ ਸੰਵਿਧਾਨ 'ਚ ਲਿਖਿਆ ਵੀ ਐਫ I R ਕੱਟੋ। ਹਾਂਜੀ, ਦੂਜਾ ਦੋ ਮਿੰਟ, ਨਹੀਂ ਇੱਕ ਮਿੰਟ ਜੀ, ਇੱਕ ਅੱਠ ਮੀਟਿੰਗਾਂ ਦੇ ਕੇ ਮਜ਼ਦੂਰਾਂ ਨੂੰ।
ਮੰਗਾ ਵਾਲੀ ਅੱਠ ਮੀਟਿੰਗਾਂ
ਹਾਂਜੀ
ਦੱਸੋ ਬਾਈ।
ਆ ਸਾਡੀ ਨਾ ਜੀ ਆ ਡੇਰੇ ਦੀ ਛੱਤ
ਉਹ
ਇਹ ਕਰ ਲੈ, ਇਹ ਕਰ
ਖੜੀ ਹੈ ਜੀ।
ਇੱਕ ਮਿੰਟ, ਮਨਰੇਗਾ ਵਾਲੀ ਗੱਲ ਤਾਂ ਹੋ ਲੈਣ ਦੇ,
ਕਰਵਾ ਦੇ
ਇੱਕ ਇੱਕ ਇਹ ਹੋ ਗਈ।
ਮਜ਼ਦੂਰਾਂ ਵਾਲੀ ਵੀ।
ਇੱਕ ਜੀ ਪੰਜ ਪੰਜ ਮਰਲੇ ਦੇ ਪਲਾਟ ਦੇਣੇ ਆ ਮਜ਼ਦੂਰਾਂ ਨੂੰ, ਇਹ ਸਾਰਿਆਂ ਨੇ ਕੀਤਾ, ਸਰਵੇ ਵੀ ਹੋਏ ਆ, ਠੀਕ ਹੈ ਜੀ। ਉਹਦੇ 'ਚ ਜਿਹੜੇ ਹੈਗੇ ਆ ਉਹ ਉਹ ਤੇ ਕੋਈ ਪੈਸਾ ਨਹੀਂ ਲੱਗਦਾ, ਉਹ ਮੈਂ ਜ਼ਮੀਨ ਦੀ ਪਮਾਇਸ਼ ਕਰਾਉਣੀ ਆ ਤੇ ਕੱਟ ਕੇ ਦੇਣੇ ਆ, ਲੋੜਵੰਦਾਂ ਨੂੰ ਦਿਓ।
ਦੇ ਦਾਂਗੇ ਦੇ ਦਾਂਗੇ।
ਇੱਕ ਜੀ ਮਜ਼ਦੂਰਾਂ ਨਾਲ ਅੱਠ ਵਾਰੀ ਮੀਟਿੰਗਾਂ ਕਰਕੇ ਭਗਵੰਤ ਮਾਨ ਸਾਹਿਬ ਉਹਦੇ 'ਚ ਬੈਠੇ ਨਹੀਂ। ਅਸੀਂ ਇਹ ਪੁੱਛਦੇ ਹਾਂ ਵੀ ਉਹਨਾਂ 'ਚ ਮੁਸਕ ਮਾਰਦਾ ਜੀ ਕੋਈ?
ਮਜ਼ਦੂਰਾਂ 'ਚ।
ਉਹ ਤਾਂ ਮੁੱਖ ਮੰਤਰੀ ਸਾਹਿਬ ਦੱਸ ਸਕਦੇ, ਮੈਂ ਤਾਂ ਤੁਹਾਡੇ ਕੋਲੇ ਆ ਗਿਆ।
ਹਾਂਜੀ ਬਿਲਕੁਲ ਜੀ, ਤੁਸੀਂ ਵਿੱਚ ਸੀਗੇ ਜੀ, ਲਾਠੀ
ਮੈਂ ਤਾਂ
ਨਹੀਂ, ਤੁਸੀਂ
ਚਾਰਜ ਹੋਇਆ ਸੀਗਾ,
ਮੈਂ ਤਾਂ
ਦੋ ਤਿੰਨ ਵਾਰ ਤਾਂ ਤੁਸੀਂ ਵੀ
ਤੁਸੀਂ ਮੀਟਿੰਗ 'ਚ ਪਏ ਹੋ।
ਮੈਂ ਤਾਂ ਫਿਰ ਮੈਂ ਤਾਂ ਕਰਾ ਲੈਂਦਾ, ਮੈਂ ਤਾਂ
ਕਰਾਈ ਵਿੱਚ ਬਹਿ ਕੇ।
ਹਾਂਜੀ ਹਾਂਜੀ ਹਾਂਜੀ।
ਕਿਸਾਨਾਂ ਦੀ ਵੀ ਕਰਾਈ, ਨਹੀਂ ਗੱਲ ਸਿਰੇ ਲੱਗਦੀ, ਮੈਂ ਕੀ ਕਰ ਸਕਦਾ? ਮੈਂ ਤਾਂ ਕਰਾਈ ਜਾਂਦਾ ਰਹਿੰਦਾ
ਆਟਾ ਦਾਲ ਸਕੀਮ ਆ ਜੀ, ਆਟਾ
ਨਹੀਂ, ਦੇਖੋ ਜੀ, ਖੇਤੀ
ਜਿਹੜਾ ਕੋਈ ਕਰ।
ਦਾਲ ਸਕੀਮ ਆ।
ਖੇਤੀਬਾੜੀ ਮੰਤਰੀ ਹੋ ਤੁਸੀਂ, ਆਏ ਤਾਂ ਨੀਗਾ ਵੀ
ਹਾਂਜੀ, ਆਟਾ ਦਾਲ।
ਨਹੀਂ ਤਾਂ ਮੈਂ ਤਾਂ ਲੱਗਿਆ ਹੀ ਰਹਿਣਾ, ਜੇ ਖੇਤੀਬਾੜੀ ਮੰਤਰੀ ਤਾਂ ਹੀ ਲੱਗਿਆ ਪਿਆ, ਮੈਂ ਤਾਂ ਤੁਹਾਡੇ ਵਾਸਤੇ ਹੀ ਲੱਗਿਆ ਪਿਆ।
ਹਾਂਜੀ ਬਿਲਕੁਲ ਜੀ।
ਮੈਂ ਤਾਂ ਕੋਈ ਤੁਸੀਂ ਬਾਈ ਜੀ ਜਿਹੜੇ ਕਹਿੰਦੇ ਆ ਨਾ, ਜਿਹਨੇ ਕਾਨੂੰਨ ਪਾਸ ਕਰਵਾਏ ਆ, ਉਹਨੂੰ ਹਾਰ ਪਾਉਂਦੇ ਫਿਰਦੇ ਆ।
ਨਹੀਂ ਜੀ, ਅਸੀਂ ਐਂ ਕਹਿੰਦੇ ਜੀ ਆ। ਹਾਂਜੀ
ਸਾਰਾ ਸਿਆਪਾ ਜਿਹੜੀ ਗੱਲ ਦਾ ਹੋਇਆ ਉਹ ਉਸ ਤਾਈਂ ਤੇ ਉਹ ਕਹੇ ਹਾਂ ਸਰਕਾਰ ਸਾਡੀ ਸਰਕਾਰ ਬਣ ਗਈ, ਅਸੀਂ ਤੁਹਾਡੇ ਨਾਲ ਆ, ਤੁਹਾਡੇ ਲਈ ਕਰਾਂਗੇ।
ਹਾਂਜੀ। ਆ ਛੱਬੀ ਮੰਡੀਆਂ ਤੁਸੀਂ ਕਰਤੀਆਂ ਜੀ।
ਨਹੀਂ ਹੋਈ, ਨਹੀਂ ਹੋਈ,
ਉਹ ਨਹੀਂ, ਇਹ ਬਾਅਦ ਚੋਂ
ਉਹ ਤਾਂ ਕਿਸਾਨਾਂ ਦੇ
ਪਤਾ ਤੁਹਾਨੂੰ ਕਿਸੇ ਗੱਲ ਦਾ ਹੁੰਦਾ ਨਹੀਂ ਯਾਰ।
ਨੋਟੀਫਿਕੇਸ਼ਨ ਆ ਗਿਆ, ਪਤਾ
ਨਹੀਂ
ਕਿਸਾਨਾਂ ਦੇ ਵਿਰੋਧ
ਜੀ।
ਨਹੀਂ ਹੋਈ ਕਿਸ ਕੋਈ ਕਿਸਾਨਾਂ ਨੇ।
ਨਾਲ ਕਿਸਾਨਾਂ ਦੇ ਵਿਰੋਧ ਨਾਲ ਵਾਪਸ ਲਿਆ ਜੀ ਤੁਸੀਂ ਬਿਆਨ
ਤੁਸੀਂ ਜਥੇਬੰਦੀ 'ਚ
ਬਾਈ ਜੀ ਪਹਿਲ
ਦਿੱਤਾ, ਅਖਬਾਰ ਪਏ ਸਾਡੇ ਕੋਲੇ।
ਬੈਠੋ ਜੀ, ਤੁਸੀਂ ਮੀਟਿੰਗ 'ਚ ਬੈਠੋ, ਤੁਹਾਨੂੰ ਕਨਵੈਂਸ ਕਰਾਵਾਂਗੇ।
ਸਰਦਾਰ ਜੀ, ਤੁਸੀਂ ਤਾਂ ਸੌ ਗੱਲ ਕਰੋਗੇ ਪਹਿਲੇ ਦਿਨ।
ਅੱਠ ਘੰਟਿਆਂ ਤੋਂ ਬਾਰਾਂ ਘੰਟੇ ਹੋ ਗਏ ਲੇਬਰ।
ਤੁਸੀਂ ਮਜ਼ਦੂਰ ਆਗੂਆਂ ਨਾਲ ਬੈਠੋ ਕਿਸਾਨਾਂ ਦੇ, ਆ ਸਾਰੀ ਪ੍ਰੈਸ ਸੱਦੋ।
ਓ ਯਾਰ ਮੈਂ ਮੈਂ ਵੀਹ ਵਾਰੀ ਬੈਠਾ ਕਿਸਾਨਾਂ ਨਾਲ ਬੈਠਾ ਯਾਰ।
ਨਹੀਂ ਬੈਠੋ ਜੀ, ਉਹਦੇ 'ਚ ਅਸੀਂ ਇਹ ਕਰਾਂਗੇ ਡਿਸਕਸ।
ਓ ਐਵੇਂ ਫਿਰ ਤੁਸੀਂ ਆਹ ਗੱਲ ਨੂੰ ਕਰ ਲੈਣਾ ਤਾਂ ਕਿਸੇ ਗੱਲ ਦਾ ਪਤਾ ਪਹਿਲੇ ਦਿਨ ਹੋ ਗਿਆ, ਦੂਜੇ ਦਿਨ ਉਹ
ਹਾਂਜੀ, ਪਤਾ ਕਿਉਂ ਨਹੀਂ ਜੀ ਅਸੀਂ ਬਿਨਾਂ ਗੱਲ ਤੋਂ ਆਏ,
ਦੂਜੇ ਨੇ ਵਾਪਸ ਤਾਂ ਲਿਆ ਜੀ।
ਬਿਨਾਂ ਗੱਲ ਤੋਂ ਗੱਲ ਕਰ ਰਹੇ ਆ, ਬਿਨਾਂ ਗੱਲ ਤੋਂ ਹੈ
ਬਿਨਾਂ ਗੱਲ ਤੋਂ ਜੀ।
ਪੂਰੀ ਬਿਆਨ ਦਿੱਤਾ ਵੀ ਵਾਪਸ
ਨਹੀਂ ਆਏ ਨਹੀਂ, ਬਿਲਕੁਲ ਨਹੀਂ, ਨਹੀਂ ਇਹ ਨਹੀਂ, ਬਿਲਕੁਲ ਨਹੀਂ ਬਿਨਾਂ ਗੱਲ ਤੋਂ।
ਬਾਈ ਜੀ। ਦੂਜੇ ਦਿਨ ਦੂਜੇ ਦਿਨ ਦੂਜੇ ਦਿਨ ਲਿਖ ਕੇ ਦਿੱਤਾ ਮੈਂ, ਫਿਰ
ਫਿਰ ਚਿੱਠੀ
ਨਹੀਂ
ਤੀਜੇ ਦਿਨ ਚੀਫ ਮਿਨਿਸਟਰ ਨੇ ਕਰਤਾ ਵੀ ਇਹ ਕਿਉਂ,
ਕੱਢਤੀ ਜੀ। ਚਲੋ ਵਧੀਆ ਜੀ ਕਰਤਾ,
ਨਹੀਂ, ਅਸੀਂ ਤੁਸੀਂ ਜਿਹੜੀ ਫੁੱਲਾਂ ਵਾਲੀ
ਤੇ ਫਿਰ ਐਵੇਂ ਕਰੀ ਜਾਂਦੇ, ਐ ਮੰਡੀਆਂ
ਇਹਦੇ ਚੋਂ
ਜਿਹੜੀ ਤੁਸੀਂ ਫੁੱਲਾਂ ਵਾਲੀ
ਕਰਤੀਆਂ
ਇਹਦੇ ਚੋਂ
ਫੁੱਲਾਂ ਵਾਲੀ
ਮੈਂ ਹਰੇਕ ਗੱਲ।
ਹਾਂਜੀ।
ਜਿਹੜੀ ਫੁੱਲਾਂ ਵਾਲੀ ਗੱਲ ਕਰਦੇ ਵੀ ਹਾਰ ਪਾਈ ਜਾਂਦੇ, ਜਿਨ੍ਹਾਂ ਨੇ ਕਾਨੂੰਨ ਕਰੇ ਨਾ,
ਅੱਗੇ ਪ੍ਰੋਗਰਾਮ ਹੈਗਾ, ਜਾਣਾ ਤੁਹਾਡੀ ਮੀਟਿੰਗ ਕਰਾਤੀ ਨਾ।
ਨਹੀਂ ਠੀਕ ਹੈ ਜੀ, ਧੰਨਵਾਦ।
ਆਹ ਕੋਟ ਫੱਤਾ ਤੁਹਾਡੇ ਨਾਲ ਫਿਰਦਾ ਇੱਥੇ, ਕੀ ਨੂੰ ਕਹੀਏ ਅਸੀਂ ਵੀ ਕਿਹੜਾ ਅਕਾਲੀ ਆ ਤੇ ਕਿਹੜਾ ਆਪ ਵਾਲਾ।
ਠੀਕ ਹੈ ਜੀ। ਮਨਰੇਗਾ ਦਾ ਕੰਮ ਆ ਜੀ, ਇੱਕ ਹੀ ਹੋਰ ਮਨਰੇਗਾ ਦੇ ਕੰਮ 'ਚ ਜਿਹੜੀ ਸਿਆਸੀ ਚੌਧਰ ਹੁੰਦੀ ਹੈ ਵਿੱਚ, ਜਿਹੜੀ ਪਤਾ ਕੀ ਚੱਲਣ ਨਹੀਂ ਦਿੰਦੇ ਜੀ। ਅਸੀਂ ਹਰ ਇੱਕ ਵਾਰੀ ਧਰਨਾ ਲਾ ਕੇ ਕੰਮ ਕਰਾਇਆ।
ਉਹ ਤਾਂ ਤੁਸੀਂ ਪੰਚਾਇਤ ਬਣਾਉਣੀ, ਪੰਚਾਇਤਾਂ ਨੇ ਚਲਾਉਣੀ, ਉਹਨੇ ਮਤਾ ਪਾਉਣਾ, ਮੈਂ ਤਾਂ ਉਹਦੇ 'ਚ ਕੋਈ ਹੱਕ ਨਹੀਂ ਰੱਖਦਾ ਯਾਰ।
ਹਾਂ ਨਹੀਂ, ਸਰਕਾਰ ਕਾਹਦੇ ਵਾਸਤੇ ਹੈ ਜੀ ਫਿਰ? ਉਹਦੇ ਅ- ਅਫਸਰ ਚਾਹੀਏ, ਵੀਡੀਓ ਰੱਖਿਆ ਹੋਇਆ, ਵੀਡੀਓ ਸਾਡੀ ਗੱਲ ਨਹੀਂ ਸੁਣਦਾ ਜੀ, ਉਹ ਤੁਹਾਡੇ ਅੰਡਰ ਆ।
ਪੰਚਾਇਤ ਯਾਰ ਕਈ ਕੰਮ ਜਿਹੜੀ ਵੀਡੀਓ ਨਹੀਂ ਕੋਈ ਨਹੀਂ, ਕੋਈ ਨਹੀਂ, ਆਪਾਂ ਕਰਾਂਗੇ।
ਚਲੋ ਠੀਕ ਹੈ ਜੀ, ਧੰਨਵਾਦ ਜੀ। ਚਲੋ ਜਿੰਨਾ ਵੀ,
ਨਹੀਂ ਤੁਸੀਂ ਯਾਰ ਮੇਰੇ ਕੋਲੇ
ਨਹੀਂ ਨਹੀਂ, ਬਹੁਤ।
ਹਾਂਜੀ ਬਿਲਕੁਲ ਠੀਕ ਹੈ ਜੀ।
ਕੋਈ ਵੀ ਗੱਲ ਲੈ ਕੇ ਆ ਜਾਓ, ਕੋਈ ਗੱਲ ਨਹੀਂ, ਪਰ ਮੈਂ
ਇੱਕ ਸਰ ਇੱਕ ਬੇਨਤੀ ਆ, ਅਸੀਂ ਟੋ ਜਿਹੜੇ ਪਾਈਪ ਪੈਣੇ ਸੀਗੇ ਦੋ ਤਿੰਨ ਵਾਰੀ ਮਿਲ ਵੀ ਆਏ ਕੋਟ ਫੱਤਾ ਸਾਹਿਬ ਨੂੰ, ਮੰਗ ਪੱਤਰ ਵੀ ਤੇ ਜਦੋਂ ਇਹਨਾਂ ਕੋਲ ਐਮਐਲਏ ਦਾ ਅਧਿਕਾਰ ਸੀਗਾ, ਪਤਾ ਹੁਣ ਐਮਐਲਏ ਦਾ ਅਧਿਕਾਰ ਹੈਗਾ ਜਾਂ ਕਿਹੜਾ, ਉਦੋਂ ਤਾਂ ਦੋਸ਼ ਲੱਗ ਗਏ ਜਾਂ ਕਿਵੇਂ ਹੋਗਾ, ਚੱਲ ਅਸੀਂ ਕੋਈ ਨਹੀਂ ਸੁਣਦੇ।
ਖਾਲ ਦਾ ਜੀ, ਸਾਰੇ ਖਾਲ ਪਏ ਜੀ।
ਹੁਣ ਵੀ ਐਮਐਲਏ
ਉਹ ਹਲੇ ਵੀ ਸਾਡਾ ਵਿਚਾਲੇ ਲੌਂਕੀ ਜਾਂਦਾ ਜਿਹੜਾ ਪਿੰਡਾਂ ਦੇ ਵਿੱਚ ਪਾਈਪ ਜਾਂ ਖਾਲ ਬਣਨ। ਸਾਡੇ ਘੱਟੋ ਘੱਟ ਮੈਨੂੰ ਤਾਂ ਪੰਜਾਹ ਸਾਲ ਹੋ ਗਏ ਖਾਲ ਨਹੀਂ ਬਣੇ, ਨਵੀਂ ਕੱਸੀ ਬਣ ਗਈ ਪਰ ਖਾਲ ਕੱਚੇ ਆ ਬਿਲਕੁਲ।
ਬਣਵਾ ਬਣਵਾ
ਬਣਦੇ ਆ ਰਹੇ ਨੇ, ਉਧਰੋਂ ਬਣਦੇ ਆ ਰਹੇ, ਜਿਹੜੇ ਜਿਹੜੇ ਪਿੰਡ
ਬਣਵਾ ਦਿਆਂਗੇ, ਬਣਵਾ
ਉਹ ਅੱਜ ਅੱਜ
ਪੈ ਗਏ ਨਾ, ਸਾਰੇ
ਦਿਆਂਗੇ ਤੁਸੀਂ।
ਹੀ ਬਣਨਗੇ। ਐਮਐਲਏ ਸਾਹਿਬ ਨੂੰ ਪੁੱਛੀ, ਉਹ ਟਿੱਬੀ ਤੇ ਗਿਆ ਸੀ, ਉਧਰ ਅੱਸੀ ਘਰ ਉਧਰ ਤਾਂ ਕਹਿੰਦੇ ਸੜਕ ਬਣੂਗੀ ਤੇ ਇੱਕ ਸੜਕ ਉੱਥੇ ਡਲੀ ਵੀ ਨਹੀਂ
ਪੈਣੇ ਆ ਤੁਹਾਡੀ ਲਿਸਟ 'ਚ ਨਾ ਆਏਗਾ, ਪਊ
ਇੱਕ ਸਰ
ਲੱਗੀ।
ਚਲੋ ਕੋਈ ਨੀ, ਬਣਾਵਾਂਗੇ।
ਕੋ- ਤੁਸੀਂ ਨਾ ਇਹ ਕਰਿਆ, ਇਹ ਵਸੇਵਾ
ਗੱਲ ਤਾਂ
ਨਹੀਂ, ਉਹ ਕੋਟ ਫੱਤਾ
ਬੜਾ ਵਸੇਵਾ
ਸੁਣ, ਗੱਲ
ਸਾਹਿਬ ਨੂੰ ਗੱਲ ਕਰਦੇ ਹਾਂ ਅਸੀਂ।
ਪੰਜਾਬ 'ਚ ਰੱਖੋ ਜੀ।
ਗੱਲ ਸੁਣ ਲਓ,
ਉਹ ਟਿੱਬੀ ਤੇ ਪਚਾਨਵੇਂ ਘਰ ਹੈ ਉਧਰ, ਇੱਥੋਂ ਦੇ ਲੀਡਰ ਅੱਗੇ ਲੱਗ ਕੇ ਵੋਟਾਂ ਲੈਣ ਜਾਣਗੇ, ਮੁੜ ਕੇ ਕਹਿਣਗੇ ਉਧਰ ਘਰ ਹੈ ਨਹੀਂ।
ਵੀ ਪੰਜਾਬ 'ਚ ਸਾਨੂੰ ਐਂ ਲੱਗਦਾ ਤੁਹਾਡਾ ਕਾਂਗਰਸ ਨਾਲ ਗੱਠਜੋੜ ਆ, ਸਾਡੇ ਦਾ ਇੱਥੇ ਸਾਡੇ ਪਿੰਡਾਂ 'ਚ ਐਂ ਚੱਲੀ ਜਾਂਦਾ। ਕਾਂਗਰਸੀ ਸਾਰੇ ਇਕੱਠੇ ਆ, ਗੱਠਜੋੜ ਨਹੀਂ, ਉਧਰਲੇ ਉਧਰਲੇ ਪਾਸੇ ਉਧਰਲੇ।
ਨਹੀਂ, ਰਾਜਨੀਤੀ ਨਹੀਂ ਜੀ, ਦੇਖੋ ਸਿੱਧੀ ਗੱਲ ਹੈ, ਸਹੀ ਗੱਲ
ਗੱਲ ਸੁਣ। ਇਹ ਸਿਆਸਤ ਤੂੰ ਕਰ ਲੈਂਦਾ ਬਾਈ, ਤੂੰ ਲੈ ਚੋਣ ਲੜ ਲੈਂਦਾ, ਕਿਵੇਂ ਕਰ ਲੈ
ਅਸੀਂ ਤਾਂ ਨਹੀਂ ਜੀ, ਨਹੀਂ ਬਿਲਕੁਲ ਨਹੀਂ,
ਕੋਈ ਨਹੀਂ,
ਬਣਨ ਵਾਸਤੇ?
ਨਹੀਂ ਨਹੀਂ, ਅਸੀਂ ਉਹ ਤਾਂ ਕਰ ਲੈਣਗੇ।
ਜਦੋਂ ਲੋਕ ਸਿਆਣੇ ਹੋ ਗਏ ਜੀ ਉਦੋਂ ਲੋਕ ਲੈ ਲੈਣ। ਕਾਲੇ ਕਾਨੂੰਨ ਲੋਕਾਂ ਨੇ ਰੱਦ ਕਰਾਈ ਆ,
ਨਹੀਂ ਨਹੀਂ, ਇਹ ਐਵੇਂ ਗੱਲਾਂ ਕਰੀ ਜਾਂਦੇ ਸਰਪੰਚ ਹੀ ਖੜੇ ਹੋ ਜਾਓ,
ਲੋਕਾਂ ਨੇ ਰੱਦ ਕਰਾਈ ਆ ਕਾਲੇ ਕਾਨੂੰਨ।
ਅਸੀਂ ਸਵਾਲ ਪੁੱਛਿਆ ਜੀ ਇਕੱਲੇ ਇਕੱਲੇ।
ਸਰਪੰਚ ਹੀ ਖੜੇ ਹੋ ਜਾਓ ਬਸ।
ਇਹ
ਮੈਨੂੰ ਗੱਲ
ਠੀਕ ਆ ਜੀ, ਇੱਥੇ ਹੀ ਖੜੇ ਅਸੀਂ।
ਇਹ ਨਹੀਂ, ਚਲੋ ਚਲੋ ਬਸ ਠੀਕ ਹੈ।
ਉਹ ਲੈ ਗਏ ਧੱਕ।